ਆਪਾਂ ਜੀ ਪਪੀਤੇ ਦੇ ਪਰੌਂਠੇ ਬਣਾਏ ਹੈਗੇ, ਜਿਹੜੇ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣੇ ਹੈਗੇ ਆ। ਹਾਂਜੀ, ਇਹ ਸੌਫਟ ਵੀ ਬਹੁਤ ਹੈਗੇ। ਦੇਖੋ ਜੀ, ਇਹ ਬਹੁਤ ਹੀ ਜ਼ਿਆਦਾ ਸੌਫਟ ਹੈਗੇ ਆ। ਤੁਸੀਂ ਹੁਣ ਇਹਨੂੰ ਬਟਰ ਦੇ ਨਾਲ, ਦਹੀਂ ਦੇ ਨਾਲ, ਜਿਸ ਤਰ੍ਹਾਂ ਮਰਜ਼ੀ ਇੰਜੋਏ ਕਰ ਸਕਦੇ, ਜਿਹੜੇ ਕਿ ਬਹੁਤ ਹੀ ਵਧੀਆ ਟੇਸਟੀ ਬਣਦੇ ਹੈਗੇ। ਆਪਣੀ ਹੈਲਥ ਵਾਸਤੇ ਵੀ ਗੁੱਡ, ਆਪਾਂ ਨੂੰ ਜ਼ਰੂਰ ਬੱਚਿਆਂ ਨੂੰ ਬਣਾ ਕੇ ਦੇਣੇ ਚਾਹੀਦੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਜੀ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden and Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਪਰੌਂਠੇ, ਜਿਹੜੇ ਕਿ ਆਪਾਂ ਜੀ ਪਪੀਤੇ ਦੇ ਪਰੌਂਠੇ ਬਣਾਵਾਂਗੇ। ਇਹਨੂੰ ਆਪਾਂ ਪਪਾਇਆ ਵੀ ਕਹਿ ਦਿੰਦੇ ਹਾਂ, ਪਪੀਤਾ ਵੀ ਕਹਿ ਦਿੰਦੇ ਹਾਂ। ਹਾਂਜੀ, ਪਰੌਂਠੇ ਬਣਾਉਣ ਲਈ ਜੀ ਆਪਾਂ ਇੱਕ ਹੀ ਪਪੀਤਾ ਲਿਆ ਹੈਗਾ ਆ ਤੇ ਇਹਨੂੰ ਆਪਾਂ ਬਾਅਦ ਦੇ ਹੁਣ ਵਾਸ਼ ਕਰ ਲਿਆ ਤੇ ਕੱਟਣਾ ਹੈਗਾ ਆਪਾਂ ਇਹਨੂੰ। ਥੋੜ੍ਹੇ ਜਿਹੇ ਜੀ ਆਪਾਂ ਇਹਦੇ ਵਿੱਚ ਗ੍ਰੀਨ ਚੀਜ਼ਾਂ ਪਾਵਾਂਗੇ। ਇਹ ਦੋ ਫਰੈਸ਼ ਆਪਾਂ ਅਨੀਅਨ ਪਾਵਾਂਗੇ, ਇਹ ਗ੍ਰੀਨ ਹਾਂਜੀ ਧਨੀਆ ਪਾਵਾਂਗੇ ਤੇ ਥੋੜ੍ਹਾ ਜਿਹਾ ਪੁਦੀਨਾ ਹੈਗਾ ਤੇ ਥੋੜ੍ਹਾ ਜਿਹਾ ਜੀ ਇਹ ਬਾਥੂ ਹੈਗਾ ਆ ਜਿਹੜਾ। ਬਹੁਤ ਹੀ ਜ਼ਿਆਦਾ ਜੀ ਸਾਰੀਆਂ ਚੀਜ਼ਾਂ ਫਰੈਸ਼ ਆ ਜੀ, ਹੁਣੇ ਕੱਟ ਕੇ ਗਾਰਡਨ ਚੋਂ ਲੈ ਕੇ ਆਂਦੀਆਂ ਤੇ ਵਾਸ਼ ਕੀਤੀਆਂ, ਬਹੁਤ ਜ਼ਿਆਦੀਆਂ ਫਰੈਸ਼ ਹੈਗੀਆਂ ਆ। ਹੁਣ ਜੀ ਆਪਾਂ ਕੀ ਕਰਾਂਗੇ, ਜਿਹੜਾ ਆਪਣਾ ਪਪੀਤਾ ਹੈਗਾ ਆ ਇਹਨੂੰ ਆਪਾਂ ਜੀ ਕੱਟ ਲੈਣਾ ਹੈਗਾ। ਨਾਲ ਹੀ ਆਪਾਂ ਜੀ ਦੋ ਮਿਰਚਾਂ ਹਰੀਆਂ ਇਹਦੇ ਵਿੱਚ ਪਾਣੀਆਂ ਹੈਗੀਆਂ। ਹੁਣ ਆਪਾਂ ਜੀ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਸਾਈਡ ਤੋਂ ਕੱਟ ਲੈਣਾ ਹੈਗਾ ਇੱਧਰੋਂ। ਹਾਂਜੀ, ਇਹ ਕੱਟ ਕੇ ਹੀ ਪਤਾ ਲੱਗਦਾ ਜੀ ਆਪਣਾ ਪਪੀਤਾ ਕਿੱਦਾਂ ਦਾ ਹੈਗਾ ਆ, ਪਰ ਸਟਿਲ ਆਪਣਾ ਵਧੀਆ ਹਾਰਡ ਆ ਹਜੇ। ਕਈ ਵਾਰੀ ਇਹ ਪਿਆ ਫਿਰ ਪੱਕ ਜਾਂਦਾ ਜੇ ਆਪਾਂ ਇਹਨੂੰ ਛੇਤੀ ਨਹੀਂ ਬਣਾਉਂਦੇ ਹੈਗੇ। ਆਪਾਂ ਨੂੰ ਜੀ ਹਾਫ ਹੀ ਚਾਹੀਦਾ ਹੈਗਾ ਪਰਾਂਠੇ ਬਣਾਉਣ ਨੂੰ। ਹੁਣ ਆਪਾਂ ਇਹਨੂੰ ਕੱਟ ਲਿਆ ਤੇ ਜਿਹੜੇ ਵੀ ਇਹਦੇ ਸੀਡ ਹੈਗੇ ਆ, ਆਪਾਂ ਇਹ ਸਾਰੇ ਚਮਚੇ ਦੇ ਨਾਲ ਕੱਢ ਦੇਣੇ ਹੈਗੇ ਆ। ਬਹੁਤ ਵਧੀਆ ਜੀ ਪਪੀਤਾ ਹੈਗਾ ਆ। ਵੈਸੇ ਤਾਂ ਆਪਾਂ ਨੂੰ ਗ੍ਰੀਨ ਹੀ ਚਾਹੀਦਾ ਹੁੰਦਾ, ਪਰ ਹਜੇ ਇਹ ਪੱਕਾ ਨਹੀਂ ਹੈਗਾ ਜਿੱਦਾਂ। ਸਪੂਨ ਦੀ ਹੈਲਪ ਲੈ ਲੈਣੀ ਤੁਸੀਂ, ਇੱਦਾਂ ਸਾਰੇ ਸੀਡ ਕੱਢ ਦੇਣੇ ਇਹਦੇ। ਤੇ ਬਾਅਦ ਦੇ ਵਿੱਚ ਆਪਾਂ ਜੀ ਇਹਨੂੰ ਫਿਰ ਕੱਦੂਕਸ਼ ਕਰ ਲੈਣਾ ਹੈਗਾ ਜਿੰਨਾ ਆਪਾਂ ਨੂੰ ਚਾਹੀਦਾ ਹੈਗਾ ਆ। ਹਾਂਜੀ, ਇਹ ਜੀ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦਿਸ਼ਟ ਪਰਾਂਠੇ ਬਣਦੇ ਹੈਗੇ ਆ। ਵੈਸੇ ਵੀ ਹਾਂਜੀ ਪਪੀਤਾ ਆਪਣੀ ਹੈਲਥ ਲਾਈਫ ਵਾਸਤੇ ਵੀ ਬਹੁਤ ਹੀ ਜ਼ਿਆਦਾ ਗੁੱਡ ਹੁੰਦਾ ਹੈਗਾ। ਅੱਧੇ ਮੈਂ ਦੂਸਰੇ ਵਾਲੇ ਵੀ ਕੱਢ ਲੈਣੇ ਹੈਗੇ ਆ। ਬਹੁਤ ਜ਼ਿਆਦਾ ਜੀ ਇਹਦੇ ਵਿੱਚ ਸੀਡ ਹੈਗੇ ਆ। ਹਾਂਜੀ, ਇਸ ਤਰ੍ਹਾਂ ਆਪਾਂ ਜਿਹੜਾ ਇਹਦਾ ਜਾਲਾ ਜਿਹਾ ਹੈਗਾ ਇਹ ਵੀ ਕੱਢ ਦੇਣਾ ਹੈਗਾ ਆ। ਫਿਰ ਆਪਾਂ ਇਹਦੇ ਦਾ ਛਿਲਕਾ ਉਤਾਰ ਕੇ ਤਾਂ ਆਪਾਂ ਹੁਣ ਜੀ ਇਹਨੂੰ ਕੱਦੂਕਸ਼ ਕਰ ਲੈਣਾ ਹੈਗਾ ਆ।
ਹਾਂਜੀ, ਆਪਾਂ ਨੂੰ ਹਾਫ ਹੀ ਪਪੀਤਾ ਇਹ ਚਾਹੀਦਾ ਹੈਗਾ, ਕਿਉਂਕਿ ਫਿਰ ਜ਼ਿਆਦਾ ਹੋ ਜਾਂਦਾ ਆਪਣੇ ਕੋਲ ਸਮਾਨ। ਹੁਣ ਆਪਾਂ ਇਹਨੂੰ ਅੱਧਾ ਹਾਫ ਹੋਰ ਕੱਟ ਲੈਣਾ ਹੈਗਾ ਜੀ। ਹਾਂਜੀ ਜੀ, ਆਪਾਂ ਇਹਦਾ ਛਿਲਕਾ ਜਿਹੜਾ ਉਹ ਵੀ ਉਤਾਰ ਦੇਣਾ ਹੈਗਾ ਆ। ਇਸ ਤਰ੍ਹਾਂ ਆਪਾਂ ਸਾਰਾ ਪਹਿਲਾਂ ਇਹਨੂੰ ਛਿੱਲ ਲੈਣਾ ਹੈਗਾ ਆ। ਹਾਂਜੀ, ਆਪਣਾ ਪਪੀਤਾ ਜੀ ਆਪਾਂ ਛਿੱਲ ਕੇ ਤੇ ਹੁਣ ਜੀ ਇਹਨੂੰ ਕੱਦੂਕਸ਼ ਕਰ ਲਿਆ। ਇਹ ਆਪਾਂ ਜੀ ਅੱਧਾ ਹੀ ਯੂਜ਼ ਕਰਨਾ ਹੈਗਾ ਆ, ਕਿਉਂਕਿ ਹਾਫ ਆਪਾਂ ਰੱਖ ਲਿਆ, ਫਿਰ ਨੈਕਸਟ ਟਾਈਮ ਆਪਾਂ ਯੂਜ਼ ਕਰ ਸਕਦੇ ਹਾਂ। ਜਿੰਨੇ ਕੁ ਆਪਾਂ ਨੂੰ ਪਰਾਂਠੇ ਚਾਹੀਦੇ ਆਪਾਂ ਉਨਾ ਹੀ ਕਰਨਾ ਹੈਗਾ। ਤੇ ਇਹਨੂੰ ਜੀ ਆਪਾਂ ਚੰਗੀ ਤਰ੍ਹਾਂ ਨਿਚੋੜ ਲਿਆ ਹੈਗਾ। ਇਹ ਜਿਹੜਾ ਪਪੀਤੇ ਦਾ ਪਾਣੀ ਹੈ, ਇਹਦੇ ਵਿੱਚ ਹੀ ਆਪਾਂ ਹੁਣ ਜੀ ਆਟਾ ਗੁੰਨ ਲੈਣਾ ਹੈਗਾ ਆ। ਹਾਂਜੀ ਜੀ, ਮੇਰੇ ਕੋਲ ਇੱਕ ਕੌਲੀ ਜਿਹੜੀ ਹੈਗੀ ਆਟੇ, ਕਣਕ ਦਾ ਆਟਾ ਹੈਗਾ ਆ ਜਿਹੜਾ, ਇਹਨੂੰ ਆਪਾਂ ਛਾਣ ਲਿਆ ਹੈਗਾ ਆ। ਹਾਂਜੀ, ਇਹਦੇ ਵਿੱਚ ਆਪਣਾ ਜਿਹੜਾ ਵੀ ਇਹ ਪਪੀਤਾ ਹੈਗਾ ਕੱਦੂਕਸ਼ ਕੀਤਾ ਹੋਇਆ, ਇਹ ਵਿੱਚ ਕਰ ਦੇਣਾ ਆਪਾਂ ਮਿਕਸ। ਹਾਂਜੀ, ਵਿੱਚ ਆਪਾਂ ਜੀ ਜਿਹੜੇ ਆਪਣੇ ਸੁੱਕੇ ਮਸਾਲੇ ਹੈਗੇ ਆ, ਇਹ ਜੀ ਲੂਣ ਹੈਗਾ ਆ ਅੱਧਾ ਚਮਚਾ। ਹਾਂਜੀ, ਇਹ ਗਰਮ ਮਸਾਲਾ ਹੈਗਾ ਅੱਧਾ ਚਮਚਾ ਹੀ। ਇਹ ਵਾਲੀ ਜੀ ਅਜਵਾਇਣ ਹੈਗੀ ਅੱਧਾ ਚਮਚਾ। ਜੇ ਤੁਸੀਂ ਪਾਉਣੀ ਪਾ ਲਓ, ਜੇ ਤੁਸੀਂ ਸਕਿਪ ਕਰਨੀ ਕਰ ਦਿਓ। ਇਹ ਵਧੀਆ ਹੁੰਦੀ, ਹਾਂਜੀ, ਇਹਦੇ ਨਾਲ ਆਪਣਾ ਹਾਜ਼ਮਾ ਠੀਕ ਰਹਿੰਦਾ, ਹਾਂਜੀ, ਡਾਈਜੈਸਟ ਲਈ ਵਧੀਆ ਹੈਗੀ ਆ। ਮਸਲ ਕੇ ਪਾਣੀ ਹੈਗੀ ਕ੍ਰਸ਼ ਕਰਕੇ। ਅੱਧਾ ਚਮਚਾ, ਹਾਂਜੀ, ਇਹ ਦੇਗੀ ਮਿਰਚ ਹੈਗੀ, ਜਸਟ ਕਲਰ ਵਾਸਤੇ ਹੀ ਆ। ਆਲਰੇਡੀ ਆਪਾਂ ਗ੍ਰੀਨ ਮਿਰਚ ਜਿਹੜੀ ਉਹ ਕੱਟੀ ਹੈਗੀ ਆ। ਹਾਂਜੀ, ਇੱਕ ਚਮਚਾ ਆਪਾਂ ਇਹਦੇ ਵਿੱਚ ਘਿਓ ਦਾ ਪਾਉਣਾ ਹੈ ਜਦੋਂ ਗੁੰਨਣਾ ਹੈਗਾ ਆ, ਦੇਸੀ ਘਿਓ ਹੈਗਾ ਜੀ। ਇਹ ਵਾਲਾ ਜੀ ਆਪਣਾ ਜਿਹੜਾ ਧਨੀਆ ਹੈਗਾ ਆ ਤੇ ਪੁਦੀਨਾ ਸੀਗਾ ਤੇ ਅਨੀਅਨ ਸੀਗਾ ਆਪਣੇ ਕੋਲ ਤੇ ਮਿਰਚ ਸੀਗੀ, ਥੋੜ੍ਹਾ ਜਿਹਾ ਬਾਥੂ ਵੀ ਸੀ ਇਹਦੇ ਵਿੱਚ। ਸਾਰੀਆਂ ਚੀਜ਼ਾਂ ਨੂੰ ਆਪਾਂ ਜੀ ਕੱਟ ਲਿਆ ਵਾਸ਼ ਕਰਕੇ। ਹੁਣ ਆਪਾਂ ਜੀ ਇਹ ਆਟਾ ਜਿਹੜਾ ਇਹਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਆਟਾ ਗੁੰਨ ਲੈਣਾ ਹੈਗਾ। ਫਿਰ ਜੀ ਆਪਾਂ ਇਹਦੇ ਪਰਾਂਠੇ ਬਣਾ ਲੈਣੇ। ਸਾਰੀਆਂ ਚੀਜ਼ਾਂ ਆਪਾਂ ਚੰਗੀ ਤਰ੍ਹਾਂ ਮਿਲਾ ਦੇਣੀਆਂ ਵਿੱਚ, ਕਿਉਂਕਿ ਪਪੀਤੇ ਦਾ ਹੀ ਪਾਣੀ ਆਲਰੇਡੀ ਬਹੁਤ ਹੈਗਾ ਆ। ਜੇ ਆਪਾਂ ਨੂੰ ਲੋੜ ਪਈ ਤਾਂ ਥੋੜ੍ਹਾ ਪਾਣੀ ਯੂਜ਼ ਕਰਾਂਗੇ। ਆਪਣਾ ਜੀ ਆਟਾ ਆਪਾਂ ਨੇ ਗੁੰਨ ਲਿਆ ਸਾਰਾ, ਆਪਾਂ ਪਪੀਤਾ ਜਿਹੜਾ ਸਾਰੀਆਂ ਚੀਜ਼ਾਂ ਮਸਾਲੇ ਮਿਕਸ ਕਰਕੇ, ਤੇ ਹੁਣ ਇਸ ਤਰ੍ਹਾਂ ਆਪਣੀ ਇਹ ਜਿਹੀ ਡੋ ਬਣ ਗਈ ਹੈਗੀ ਆ। ਹੁਣ ਇਹਨੂੰ ਆਪਾਂ ਪੰਜ ਮਿੰਟ ਇੱਦਾਂ ਪਿਆ ਰਹਿਣ ਦੇਣਾ, ਤਾਂ ਫਿਰ ਬਾਅਦ ਦੇ ਵਿੱਚ ਹੀ ਆਪਾਂ ਹੁਣ ਇਹਦੇ ਪਰੌਂਠੇ ਬਣਾ ਲੈਣੇ ਹੈਗੇ ਆ। ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਗਿੱਲੇ ਟਾਵਲ ਦੇ ਨਾਲ ਇੱਦਾਂ ਕਵਰ ਕਰ ਦਿੰਦੇ ਥੋੜ੍ਹੇ ਟਾਈਮ ਲਈ। ਆਪਾਂ ਜੀ ਆਟਾ ਆਪਣਾ ਜਿਹੜਾ ਰੱਖਿਆ ਹੈਗਾ ਆ, ਹੁਣ ਆਪਾਂ ਇਹਦੀ ਰੋਟੀ ਬਣਾ ਲੈਂਦੇ, ਥੋੜ੍ਹਾ ਜਿਹਾ ਸੈੱਟ ਹੋ ਗਿਆ ਆ। ਹੁਣ ਜੀ ਆਪਾਂ ਇਹਦੇ ਪੇੜੇ ਬਣਾ ਲੈਣੇ ਹੈਗੇ ਆ। ਹਾਂਜੀ, ਜਿੱਡਾ ਵੀ ਤੁਸੀਂ ਪਰੌਂਠਾ ਬਣਾਉਣਾ ਹੈਗਾ ਉੱਡੇ ਕੁ ਪੇੜਾ ਲੈ ਲੈਣਾ ਹੈਗਾ। ਇਹਨੂੰ ਸੁੱਕਾ ਆਟਾ ਲਾ ਕੇ ਜੀ ਆਪਾਂ ਨੂੰ ਬਣਾਉਣਾ ਪੈਣਾ, ਕਿਉਂਕਿ ਜਦੋਂ ਜ਼ਿਆਦਾ ਸਮਾਨ ਵਿੱਚ ਹੁੰਦਾ ਫਿਰ ਉਹ ਜਿਹੜੀਆਂ ਰੋਟੀਆਂ ਹੁੰਦੀਆਂ ਆ, ਪਰੌਂਠੇ ਥੋੜ੍ਹੇ ਹਾਰਡ ਵੇਲ ਹੁੰਦੇ ਹੈਗੇ ਆ।
ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਥੋੜਾ ਹਲਕਾ ਹਲਕਾ ਹੀ ਵੇਲਣਾ, ਬਹੁਤਾ ਨਹੀਂ ਵੇਲਣਾ। ਜੇ ਤੁਹਾਨੂੰ ਲੱਗਦਾ ਥੋੜ੍ਹਾ ਜਿਹਾ ਸਟਿੱਕੀ ਆ, ਫਿਰ ਤੁਸੀਂ ਥੋੜਾ ਜਿਹਾ ਆਟਾ ਸੁੱਕਾ ਹੋਰ ਲਾ ਸਕਦੇ ਇਹਨੂੰ ਇੱਥੇ ਜਿਹੜਾ ਹੈਗਾ। ਹਾਂਜੀ, ਥੋੜੇ ਜਿਹੇ ਸਪਾਈਸੀ ਵਧੀਆ ਲੱਗਦੇ ਆ ਪਪੀਤੇ ਦੇ ਜਿਹੜੇ ਪਰੌਂਠੇ ਹੈਗੇ, ਥੋੜਾ ਮਿਰਚ ਮਸਾਲਾ ਇਹ 'ਚ ਪਾ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਆਪਾਂ ਹੁਣ ਇਹਨਾਂ ਨੂੰ ਜੀ ਸੇਕ ਲੈਣਾ ਹੈਗਾ ਆ, ਜਦ ਤੱਕ ਆਪਾਂ ਆਪਣਾ ਦੂਸਰੀ ਰੋਟੀ ਰੈਡੀ ਕਰ ਲੈਣੀ ਆ। ਜਿੱਡਾ ਵੀ ਤੁਸੀਂ ਬਣਾਉਣਾ ਚਾਹੁੰਦੇ ਆ ਪਰੌਂਠਾ, ਉਨਾ ਪੇੜਾ ਲੈ ਲੈਣਾ। ਥੋੜਾ ਜਿਹਾ ਹਜੇ ਸੇਕ ਲਵਾਵਾਂਗੇ। ਹਾਂਜੀ, ਦੂਜਾ ਵੀ ਆਪਾਂ ਵੇਲ ਲੈਣਾ ਇਸ ਤਰ੍ਹਾਂ। ਜੀ, ਬਹੁਤ ਜ਼ਿਆਦਾ ਸਵਾਦ ਹੁੰਦੇ ਆ ਪਰੌਂਠੇ ਤੇ ਵੈਸੇ ਵੀ ਆਪਣੇ ਲਈ ਪਪੀਤਾ ਹਾਂਜੀ ਹੈਲਥੀ ਹੈਗਾ ਆ। ਜਿੱਦਾਂ ਮਰਜ਼ੀ ਆਪਾਂ ਇਹਨੂੰ ਪਰੌਂਠੇ ਵੀ ਬਣਾ ਸਕਦੇ, ਉਹਦੀ ਚਟਣੀ ਵੀ ਆਪਾਂ ਬਣਾ ਸਕਦੇ ਹੈਗੇ ਆ। ਹਾਂਜੀ, ਥੋੜ੍ਹਾ ਜਿਹਾ ਗਰਮ ਕਰਕੇ ਤਾਂ ਆਪਾਂ ਹੁਣ ਇਹਦੇ ਉੱਤੇ ਬਟਰ ਲਾ ਦੇਣਾ ਹੈਗਾ। ਬਟਰ ਜਾਂ ਤੁਸੀਂ ਦੇਸੀ ਘਿਓ, ਤੁਸੀਂ ਤੇਲ ਯੂਜ ਕਰਨਾ ਉਹ ਵੀ ਕਰ ਸਕਦੇ। ਹਾਂਜੀ, ਜੇ ਜੀ ਤੁਸੀਂ ਨਹੀਂ ਵੀ ਘਿਓ ਆਇਲ ਲਾਉਣਾ, ਤੁਸੀਂ ਸੁੱਕੇ ਵੀ ਬਣਾ ਸਕਦੇ। ਸਮ ਟਾਈਮ ਆਪਾਂ ਨੂੰ ਕੋਈ ਨਾ ਕੋਈ ਹੈਲਥ ਇਸ਼ੂ ਹੁੰਦਾ, ਨਹੀਂ ਆਪਾਂ ਜ਼ਿਆਦਾ ਘਿਓ ਖਾਣਾ ਚਾਹੁੰਦੇ, ਤਾਂ ਆਪਾਂ ਸਿੰਪਲ ਵੀ ਰੋਟੀ ਵਾਂਗ ਵੀ ਬਣਾ ਸਕਦੇ ਹਾਂ ਇਹਨੂੰ। ਤੁਸੀਂ ਜੀ ਇਹਨੂੰ ਦਹੀਂ ਨਾਲ ਖਾ ਸਕਦੇ ਆ, ਬਟਰ ਲੈ ਲਓ, ਕੁਛ ਵੀ, ਹਾਂਜੀ, ਫਰੈਸ਼ ਮੱਖਣ ਬਣਾ ਲਓ ਘਰ ਦੇ ਵਿੱਚ, ਬਹੁਤ ਵਧੀਆ, ਹਾਂਜੀ, ਬਹੁਤ ਸਵਾਦ ਲੱਗਦੇ ਹੈਗੇ ਇਹ ਪਰੌਂਠੇ। ਹਾਂਜੀ, ਇਹਨੂੰ ਆਪਾਂ ਜੀ ਹੁਣ ਚੱਕ ਲੈਣਾ ਹੈਗਾ।
ਇਸੇ ਤਰ੍ਹਾਂ ਜੀ ਆਪਣਾ ਇਹ ਦੂਜਾ ਵੀ ਆਪਾਂ ਪਾ ਦੇਣਾ ਹੈਗਾ। ਕੰਟੀਨਿਊ ਆਪਾਂ ਜੀ ਆਪਣੇ ਸਾਰੇ ਇਹ ਬਣਾ ਲੈਣੇ ਹੈਗੇ ਜਿੰਨੇ ਵੀ ਹੈਗਾ ਆਪਣੇ ਆਟਾ। ਆਪਣਾ ਜੀ ਰੋਟੀਆਂ ਆਲਮੋਸਟ ਆਪਣੀਆਂ ਬਣ ਗਈਆਂ। ਆਪਣੇ ਕੋਲ ਲਾਸਟ ਹੀ ਪੇੜਾ ਹੈਗਾ ਜਿਹੜਾ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਵੀ ਵੇਲ ਲੈਣਾ ਹੈਗਾ ਆ। ਤੇ ਜੀ ਬਹੁਤ ਹੀ ਵਧੀਆ ਪਰੌਂਠੇ ਬਣਦੇ ਹੈਗੇ ਆ ਤੇ ਬਹੁਤ ਜ਼ਿਆਦਾ ਸਵਾਦ ਵੀ ਹੁੰਦੇ। ਹਾਂਜੀ, ਜ਼ਰੂਰ। ਹਾਂਜੀ, ਆਪਾਂ ਨੂੰ ਡਿਫਰੈਂਟ ਡਿਫਰੈਂਟ ਚੀਜ਼ਾਂ ਦੇ ਪਰਾਂਠੇ ਬਣਾਉਣੇ ਚਾਹੀਦੇ ਆ। ਆਲੂ ਤਾਂ ਆਪਾਂ ਹਮੇਸ਼ਾ ਹੀ ਬਣਾਉਂਦੇ ਹੀ ਰਹਿੰਦੇ ਹਾਂ ਆਲੂਆਂ ਵਾਲੇ ਪਰਾਂਠੇ, ਪਰ ਆਪਾਂ ਨੂੰ ਇੱਦਾਂ ਦੇ ਵੀ ਪਪੀਤਾ ਹੋਇਆ, ਹੋਰ ਚੀਜ਼ਾਂ ਆ, ਨਾਲੇ ਆਪਣੀ ਸਿਹਤ ਦੇ ਵਾਸਤੇ ਵੀ ਗੁੱਡ ਹੈਗੇ ਆ ਖਾਣੇ। ਹਾਂਜੀ, ਹੈਲਦੀ ਹੁੰਦੇ ਹੈਗੇ ਆ। ਹਾਂਜੀ, ਨਹੀਂ ਤੁਸੀਂ ਘਿਓ ਲਗਾਉਣਾ, ਤੁਸੀਂ ਕਿ ਸੁੱਕੇ ਵੀ ਬਣਾ ਸਕਦੇ ਰੋਟੀ ਵਾਂਗੂ ਹੀ। ਹਾਂਜੀ, ਘਿਓ ਦੇ ਨਾਲ ਥੋੜ੍ਹੇ ਜਿਹਾ ਜ਼ਿਆਦਾ ਫਿਰ ਸੌਫਟ ਹੋ ਜਾਂਦੇ, ਥੋੜ੍ਹਾ ਟੇਸਟ ਵੀ ਹੋਰ ਵੱਧ ਜਾਂਦਾ ਹੈਗਾ ਆ। ਹਾਂਜੀ, ਆਪਾਂ ਜੀ ਇਹ ਅੱਧਾ ਪਪੀਤਾ ਯੂਜ਼ ਕੀਤਾ ਸੀ, ਕਾਫੀ ਆਪਣੇ ਪਰੌਂਠੇ ਬਣ ਗਏ ਆ। ਅੱਧਾ ਆਪਾਂ ਰੱਖ ਲਿਆ। ਹਾਂਜੀ, ਫਿਰ ਦੁਬਾਰਾ ਆਪਾਂ ਜਦੋਂ ਇਹ ਆਪਣਾ ਫਿਨਿਸ਼ ਹੋ ਜਾਂਦਾ ਤਾਂ ਫਿਰ ਉਹ ਯੂਜ਼ ਕਰ ਸਕਦੇ ਆਪਾਂ ਨੈਕਸਟ ਵੀਕ ਜੀ। ਇਸੇ ਤਰ੍ਹਾਂ ਹੀ ਆਪਾਂ ਜੀ ਇਹਨੂੰ ਵੀ ਸੇਕ ਲੈਣਾ ਹੈਗਾ ਆ। ਹਾਂਜੀ, ਆਪਾਂ ਨੂੰ ਅਜਵਾਇਣ ਜ਼ਰੂਰ ਜੀ ਪਾਉਣੀ ਚਾਹੀਦੀ ਪਰੌਂਠਿਆਂ ਦੇ ਵਿੱਚ, ਬਹੁਤ ਹੀ ਵਧੀਆ ਉਹਦੇ ਨਾਲ ਫਿਰ ਫਲੇਵਰ ਆਉਂਦਾ ਤੇ ਟੇਸਟੀ ਬਹੁਤ ਬਣਦੇ ਆ ਪਰੌਂਠੇ। ਹਾਜ਼ਮੇ ਵਾਸਤੇ ਵੀ ਹਾਂਜੀ ਵਧੀਆ ਹੈਗੇ ਆ, ਛੇਤੀ ਜੀ ਪਚ ਜਾਂਦੇ ਹੈਗੇ ਆ। ਹਾਂਜੀ, ਆਪਾਂ ਇਹਦੇ ਉੱਪਰ ਵੀ ਬਟਰ ਲਾ ਦੇਣਾ ਤੇ ਸੇਕ ਲੈਣਾ ਹੈਗਾ ਆ। ਬਟਰ ਲਾ ਲਓ, ਹਾਂਜੀ, ਤੁਸੀਂ ਤੇਲ ਲਾ ਲਓ, ਕੋਈ ਵੀ ਆਇਲ ਜਿਹੜਾ ਹੈਗਾ ਜੋ ਤੁਸੀਂ ਪਸੰਦ ਕਰਦੇ ਆ, ਹਾਂਜੀ, ਉਹੀ ਯੂਜ਼ ਕਰ ਸਕਦੇ ਆ। ਹਾਂਜੀ, ਇਹਦੀ ਦੂਸਰੀ ਸਾਈਡ ਵੀ ਆਪਾਂ ਸੇਕ ਲੈਣੀ ਆ। ਜੇ ਤੁਸੀਂ ਨਹੀਂ ਜੀ ਆਟੇ ਦੇ ਵਿੱਚ ਗੁੰਨਣਾ ਤਾਂ ਤੁਸੀਂ ਆਟਾ ਗੁੰਨ ਕੇ ਸਟਫਿੰਗ ਵਿੱਚ ਵੀ ਹਾਂਜੀ ਪਾ ਸਕਦੇ, ਫਿਲਿੰਗ ਕਰ ਸਕਦੇ, ਜਿੱਦਾਂ ਆਪਾਂ ਆਲੂ ਵਗੈਰਾ ਪਾਣੇ ਹੈਗੇ ਆ, ਉਹ ਵੀ ਬਣਾ ਸਕਦੇ ਆ। ਹਾਂਜੀ, ਹੁਣ ਜੀ ਆਪਾਂ ਸਟੋਵ ਨੂੰ ਕਰ ਦੇਣਾ ਹੈਗਾ ਬੰਦ। ਆਪਣੇ ਜੀ ਸਾਰੇ ਬਣ ਗਏ ਹੈਗੇ ਪਰੌਂਠੇ ਤੇ ਜੀ ਬਹੁਤ ਵਧੀਆ ਬਣੇ ਹੈਗੇ ਆ ਤੇ ਬਹੁਤ ਜ਼ਿਆਦਾ ਟੇਸਟੀ ਵੀ ਹੈਗੇ ਆ। ਹਾਂਜੀ, ਤੇ ਤੁਸੀਂ ਵੀ ਇਸ ਤਰ੍ਹਾਂ ਜੀ ਪਪੀਤੇ ਦੇ ਪਰੌਂਠੇ ਪਰੌਂਠੇ ਬਣਾਉਣੇ, ਜਿਹੜੇ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦਿਸ਼ਟ ਬਣਦੇ ਹੈਗੇ ਆ। ਤੇ ਜੇ ਜੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।